ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਦੇ ਸੈਕਟਰ 35C ਦੀ ਇਨਰ ਮਾਰਕੀਟ ਦੇ ਵਿੱਚ। ਕਿਹੜੀਆਂ ਕਿਹੜੀਆਂ ਪ੍ਰੋਬਲਮਸ ਨੇ ਜਿਹੜੀਆਂ ਕਿ ਯੂਟੀ ਦੇ ਵਿੱਚ ਬੈਠੇ ਇਹਨਾਂ ਵਪਾਰੀਆਂ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ? ਯੂਟੀ ਦੇ ਲਈ ਕਿੱਦਾਂ ਦਾ MP ਤੁਸੀਂ ਚਾਹੁੰਦੇ ਹੋ?
ਜਿਹੜਾ ਕਿ ਪੋਜ਼ਿਟਿਵ ਬ੍ਰੌਡ ਆਊਟਲੁੱਕ ਦੇ ਨਾਲ ਟ੍ਰੇਡਰਸ ਤੇ ਬਿਜ਼ਨਸ ਵਧਾਉਣ ਤੇ ਸਿਟੀ ਨੂੰ ਪਰਸਨਲੀ ਜਿਹੜਾ ਕਨੈਕਟਡ ਹੋਵੇ। ਜਿਹੜਾ ਪਹਿਲਾਂ 112 ਸਕੁਅਰ ਕਿਲੋਮੀਟਰ ਦਾ ਸਿਟੀ ਸੀਗਾ, ਵਿਚ ਵਾਸ ਪਲਾਨਡ ਅਰਲੀਅਰ, ਹੁਣ ਉਹਦਾ ਦਾਇਰਾ ਜ਼ੀਰਕਪੁਰ ਤੋਂ ਵੱਧ ਕੇ ਖਰੜ ਤੱਕ ਪਹੁੰਚ ਚੁੱਕਾ ਹੈ ਐਂਡ ਬੱਦੀ ਤੋਂ ਲੈ ਕੇ ਔਨ the other hand Banur ਤੱਕ।
इतने अच्छे शहर में बैठे हैं तो फैसिलिटीज़ तो होनी चाहिए।
ਅਗਰ ਅਸੀਂ ਇਕਨੋਮੀ ਨੂੰ ਬੂਸਟ ਕਰਨਾ ਹੈਗਾ, ਬਿਜ਼ਨਸ ਨੂੰ ਪ੍ਰਮੋਟ ਕਰਨਾ ਹੈ, ਤੇ ਇੱਥੇ ਇੱਕ GST refund ਦਾ ਆਪਸ਼ਨ ਹੋਣੀ ਚਾਹੀਦੀ ਹੈ।
ਜੀ ਅਸੀਂ ਕਿਸੇ ਵੀ ਪਾਰਟੀ ਦੇ ਨਾਲ ਨਹੀਂ, ਸਾਡੀਆਂ ਆਪਣੀਆਂ ਬਹੁਤ ਸਾਰੀਆਂ ਡਿਮਾਂਡਸ ਹੁੰਦੀਆਂ।
ਜੇ ਜਿੰਨੀ ਸਹੂਲਤਾਂ ਅਸੀਂ ਦਿਆਂਗੇ NRIs ਨੂੰ, ਉਹਦੇ ਕਰਕੇ ਸਾਡੀ ਇੱਕ ਇਕਨੋਮੀ ਦਾ ਗਰੋਥ ਮਿਲੇਗੀ, ਬਿਜ਼ਨਸ ਵਧੇਗਾ, ਟੈਕਸ ਸਟਰਕਚਰ ਬੈਟਰ ਮਿਲੇਗਾ।
हम लोग स्मार्ट सिटी में हैं, हम चाहते हैं कि there should be proper law and order, proper sanitation, proper parking slots, ये चीज़ें हैं नहीं है।
ਇਲੈਕਟ੍ਰੋਨਿਕਸ ਟ੍ਰੇਡ ਦੇ ਵਿੱਚ ਲੈ ਲਓ ਤੁਸੀਂ, 28% GST ਹੈ। ਇਹ ਬਹੁਤ ਵੱਡਾ ਅਮਾਉਂਟ ਹੈ ਜੀ।
ਜਦੋਂ ਸੇਲਸ ਵੱਧਦੀਆਂ, ਫਿਰ ਆਫ ਕੋਰਸ ਬਿਜ਼ਨਸਮੈਨ ਤਾਂ ਉਹਦੇ ਨਾਲ ਖੁਸ਼ ਹੁੰਦਾ ਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Summer News, ਮੈਂ ਹਾਂ ਸ਼ਾਲੂ ਮਿਰੋਕ। ਅਸੀਂ ਆਪਣਾ ਖਾਸ ਪ੍ਰੋਗਰਾਮ ਵਪਾਰੀ ਕੀ ਚਾਹੁੰਦਾ ਹੈ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਪਹੁੰਚੇ ਹਾਂ ਚੰਡੀਗੜ੍ਹ ਦੇ ਸੈਕਟਰ 35C ਦੀ ਇਨਰ ਮਾਰਕੀਟ ਦੇ ਵਿੱਚ। ਇੱਥੋਂ ਦੇ ਵਪਾਰੀਆਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਸੁਜੈਸ਼ਨ ਜਿਹੜੇ ਨੇ ਉਹ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਹੀ ਜਾਣਾਂਗੇ ਕਿ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਨੇ ਜਿਹੜੀਆਂ ਕਿ ਯੂਟੀ ਦੇ ਵਿੱਚ ਬੈਠੇ ਇਹਨਾਂ ਵਪਾਰੀਆਂ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ। ਗੱਲਬਾਤ ਸ਼ੁਰੂ ਕਰਦੇ ਹਾਂ। ਸਰ, ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਲੋਕਾਂ ਦੀ ਰਾਏ ਲਈ ਜਾ ਰਹੀ ਹੈ ਕਿ ਲੋਕ ਕੀ ਚਾਹੁੰਦੇ ਨੇ। ਸਰਕਾਰਾਂ ਜਦੋਂ ਵੀ ਸਰਕਾਰ ਬਣਨੀ ਹੁੰਦੀ ਹੈ, ਅਕਸਰ ਲੋਕਾਂ ਤੋਂ ਪੁੱਛਿਆ ਜਾਂਦਾ ਹੈ। ਤੁਸੀਂ ਵੀ ਇਸੇ ਦੇਸ਼ ਦੇ ਨਾਗਰਿਕ ਹੋ, ਵੋਟ ਤੁਸੀਂ ਵੀ ਕਰਨੀ ਆ। ਵਪਾਰੀਆਂ ਦੀ ਗੱਲ ਨਹੀਂ ਕੋਈ ਚੱਕਦਾ ਤੇ ਮੈਂ ਵਪਾਰੀਆਂ ਤੋਂ ਜਾਣਨਾ ਚਾਹੁੰਦੀ ਹਾਂ ਕੀ ਕੀ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ।
ਸਭ ਤੋਂ ਪਹਿਲਾਂ ਤੁਹਾਨੂੰ ਸਭ thanks ਕਰਨਾ ਚਾਹਾਂਗੇ, ਤੁਸੀਂ ਸਾਡੀ ਆਵਾਜ਼ ਸੁਣਨ ਵਾਸਤੇ ਸਾਡੇ ਕੋਲ ਆਏ ਹੋ। ਅਸੀਂ ਇੱਕ ਇੰਡੀਆ ਦੇ ਤਾਂ ਨੇਟਿਵ ਹੈ ਹੀ ਹਾਂ, ਸਭ ਤੋਂ ਵੱਡੀ ਸਾਨੂੰ ਇਸ ਗੱਲ ਦੀ ਖੁਸ਼ੀ ਹੈ। ਅਸੀਂ ਇੱਕ ਚੰਡੀਗੜ੍ਹ ਜਿਹੜਾ ਇੱਕ UT ਦੇ ਅੰਡਰ ਆਉਂਦਾ ਹੈਗਾ, ਅਸੀਂ ਉਹਦੇ ਰਹਿਣ ਵਾਲੇ ਵਾਸੀ ਹਾਂ ਅਸੀਂ। ਇਹ ਬੀਇੰਗ ਅ UT ਹੋਣ ਕਰਕੇ ਇਹ ਜਿਹੜਾ ਡਾਇਰੈਕਟਲੀ ਜਿਹੜਾ ਸੈਂਟਰ ਗਵਰਨਮੈਂਟ ਦੇ ਅੰਡਰ ਆਉਂਦਾ ਹੈਗਾ ਔਰ ਸਾਡੇ ਕੋਲ ਸਿੰਗਲ ਇੱਕੋ ਸੀਟ ਹੈ ਜਿਹੜੀ MP ਦੀ ਕਹਿ ਸਕਦੇ ਹਾਂ। ਉਹ MP ਦੀ ਸੀਟ ਸਿਰਫ ਨਾ ਹੁੰਦੇ ਹੋਏ ਇੱਕ MLA ਵੀ ਹੈਗੇ, ਇੱਕ ਨੋਮੀਨੇਟਡ ਕਾਉਂਸਲਰ ਵੀ ਹੈਗੇ, ਜਿਹੜੇ ਅੱਜ ਇੱਕ ਮੇਅਰ ਸਿਲੈਕਸ਼ਨ ਦੇ ਅੰਦਰ ਬਹੁਤ ਵੱਡਾ ਉਹਨਾਂ ਦਾ ਰੋਲ ਰਹਿੰਦਾ ਹੈਗਾ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈਗੀ ਵੀ ਅੱਜ MP ਦੇ ਥਰੂ ਅਸੀਂ ਡਾਇਰੈਕਟ ਸੈਂਟਰ ਕੋਲੋਂ ਆਪਣੀ ਜੋ ਜੋ ਵੀ ਅਸੀਂ ਸੁਜੈਸ਼ਨਸ ਹੈਗੇ ਆ, ਅਸੀਂ ਉਹ ਦੇਣਾ ਚਾਹੁੰਦੇ ਹਾਂ ਵੀ ਜਿਹਦੇ ਕਰਕੇ ਅਸੀਂ ਕਹਿੰਦੇ ਜਿਹੜਾ ਵਪਾਰੀ ਜਿਹੜਾ ਵਰਗ ਹੈਗਾ, ਉਹ ਜਿਹੜਾ ਵੱਧ ਸਕੇ ਔਰ ਵੱਧ ਤੋਂ ਵੱਧ ਟੈਕਸ ਪੇ ਕਰੇ, ਇਕਨੋਮੀ ਨੂੰ ਗਰੋਥ ਕਰੇ। ਐਸਾ ਦੀ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹਾਂ ਅਸੀਂ।
ਵਪਾਰੀਆਂ ਦੀ ਸਰ ਗੱਲ ਕਰੀਏ ਤਾਂ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਵਪਾਰੀ ਜਿਹੜਾ ਹੈ ਸਭ ਤੋਂ ਵੱਧ ਟੈਕਸ ਪੇ ਕਰਦਾ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਅਣਗੌਲਿਆ ਕੀਤਾ ਜਾਂਦਾ ਹੈ ਵਪਾਰੀਆਂ ਨੂੰ। ਕੀ ਕੀ ਇਹੋ ਜਿਹੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਨੂੰ ਕੀ ਕੀ ਫੀਲ ਹੋਇਆ ਹੈ ਹੁਣ ਤੱਕ ਕਿ ਕਿੰਨਾ ਕੁ ਕੇਅਰ ਕੀਤੀ ਗਈ ਹੈ, ਕਿੰਨਾ ਕੁ ਧਿਆਨ ਦਿੱਤਾ ਗਿਆ ਵਪਾਰੀਆਂ ਵੱਲ?
ਦੇਖੋ ਜੀ, ਵਪਾਰੀਆਂ ਦਾ ਜੋ ਮੈਂ ਸਮਝਦਾ, ਜਦੋਂ 1971 ਤੋਂ MP ਦੀ ਚੋਣ ਇੱਥੇ ਹੁੰਦੀ ਹੈ, MP ਆਉਂਦੇ ਰਹੇ ਨੇ ਵੱਖਰੇ ਵੱਖਰੀ ਪਾਰਟੀਆਂ ਦੇ ਵੱਖਰੇ ਵੱਖਰੀ। ਅਸੀਂ ਕਿਸੇ ਵੀ ਪਾਰਟੀ ਦੇ ਨਾਲ ਨਹੀਂ, ਸਾਡੀਆਂ ਆਪਣੀਆਂ ਬਹੁਤ ਸਾਰੀਆਂ ਡਿਮਾਂਡਸ ਹੁੰਦੀਆਂ। ਯੂਟੀ ਸਟੇਟ ਹੈ, ਇੱਥੇ ਕੋਈ ਵੀ ਸਰਕਾਰ ਤਾਂ ਇੰਡੀਪੈਂਡੈਂਟਲੀ ਕੋਈ ਨਹੀਂ ਹੈ, ਬਟ ਫਿਰ ਵੀ ਇੱਕ MP ਦੀ ਪੋਸਟ ਹੈਗੀ ਆ। ਤੇ ਬਟ ਅਸੀਂ ਜੋ ਮੈਨੂੰ ਲੱਗਦਾ ਕਿ ਇੱਥੇ ਬਹੁਤ ਸਾਰੀਆਂ ਸਾਡੀਆਂ ਜਿਵੇਂ ਕਿ ਮਤਲਬ ਅਸੀਂ ਇੱਕ ਟੈਕਸ ਪੇਈ ਵਪਾਰੀ ਨੂੰ ਟੈਕਸ ਦੇਣ ਵਾਸਤੇ ਮਤਲਬ ਇੱਕ ਬੜੀ ਵੱਡੀ ਇੱਕ ਯੋਗਦਾਨ ਹੈ ਕੰਟਰੀ ਦੇ ਵਿੱਚ ਟੈਕਸ ਦਾ। ਟੈਕਸ ਦਿੰਦਾ ਤੇ ਬਟ ਉਹਨੂੰ ਕੋਈ ਵੀ, ਮੈਂ ਸਮਝਦਾ, ਕੋਈ ਫੈਸਿਲਿਟੀਜ਼ ਨਹੀਂ ਮਿਲਦੀਆਂ। ਜਿਵੇਂ ਕਿ ਮੈਡੀਕਲਸ ਦੀ ਲੈ ਲਈਏ ਅਸੀਂ, ਮੈਡੀਕਲ ਫੈਸਿਲਿਟੀ ਸਾਨੂੰ ਦੇਖੋ, ਅਸੀਂ ਟੈਕਸ ਦੀ ਚਾਹੇ ਜਿੰਨਾ ਵੀ ਜਿਹਦਾ ਯੋਗਦਾਨ ਹੈ ਟੈਕਸ ਦਾ, ਉਹਦੇ ਹਿਸਾਬ ਨਾਲ ਟੈਕਸ ਮਿਲਣਾ ਚਾਹੀਦਾ। ਬਾਕੀ ਸਾਡੀਆਂ ਬਹੁਤ ਸਾਰੀਆਂ, ਜਿਵੇਂ ਕਿ GST ਲੈ ਲਈਏ, ਹੁਣ GST ਲਾਗੂ ਹੋਇਆ, GST ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਇੱਕ ਉਹ ਹੈਗੀਆਂ ਨੇ। ਜਿਵੇਂ ਕਿ ਅਸੀਂ ਜਦੋਂ ਪਹਿਲਾਂ ਤਾਂ ਇਹ ਕਹਿੰਦੇ ਸੀ ਜੀ GST ਲਾਗੂ ਹੋ ਗਈ ਤੇ ਆਪਣਾ ਬੜਾ ਸਮੱਸਿਆ, ਮੈਂ ਸਮਝਦਾ ਕਿ ਇਹਦੇ ਨਾਲ ਇੱਕ ਹੋਰ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਕ੍ਰੀਏਟ ਹੋ ਗਈਆਂ, ਜਿਵੇਂ ਕਿ ਉਹ ਪੈਨਲਟੀ ਦੀ ਹੈ ਜਾਂ ਹੋਰ ਇਸ ਤਰ੍ਹਾਂ ਦੀਆਂ ਹੈ, ਜਾਂ ਕੋਈ ਕਿਸੇ ਦੀ ਮਿਸਟੇਕਸ ਹੈ ਜਾਂ ਕੋਈ ਹੈ, ਉਹ ਇੱਕ ਬੜਾ ਵੱਡਾ ਮਸਲਾ ਹੈ ਜੀ। ਤੇ ਦੂਸਰੀ ਜਿਹੜੀ ਮੈਂ ਸਮਝਦਾ ਕਿ ਇੱਕ ਜਿਹੜੀ GST ਦਾ ਹੈ ਸਾਡੀ, ਅਸੀਂ ਇਲੈਕਟ੍ਰੋਨਿਕਸ ਟ੍ਰੇਡ ਦੇ ਵਿੱਚ ਲੈ ਲਓ ਤੁਸੀਂ, 28% GST ਹੈ। ਇਹ ਬਹੁਤ ਵੱਡਾ ਅਮਾਉਂਟ ਹੈ ਜੀ। ਇਹ GST ਘੱਟ ਹੋਣੀ ਚਾਹੀਦੀ ਆ। ਇਹ ਸਾਡੀ ਅੱਜ ਤੱਕ ਕਿਸੇ ਨੇ ਨਹੀਂ ਸੁਣੀ। GST amount ਇਹਦਾ, ਇਹ ਤੋਂ ਪ੍ਰੋਫਿਟ ਕੱਢ ਕੇ ਬਹੁਤ ਵੱਡੀ ਇੱਕ ਅਮਾਉਂਟ ਹੈਗੀ ਆ, ਜਿਹੜਾ ਕਿ ਇਹ ਘੱਟ ਹੋਣੀ ਚਾਹੀਦੀ ਆ ਮੇਰੇ ਹਿਸਾਬ ਨਾਲ। ਬਾਕੀ ਹੋ
ਤੁਹਾਡੇ ਕੋਲੇ ਮੈਂ ਉਹ ਫਿਰ ਆਨੀ ਹਾਂ, GST ਦੀ ਗੱਲ ਕਰ ਰਹੇ ਆ, ਕੀ ਲੱਗਦਾ ਹੈ ਜੇਕਰ GST ਘਟ ਜਾਂਦਾ ਹੈ ਤਾਂ ਉਹਦੇ ਨਾਲ ਕੋਈ ਬੋਝ ਘਟੂਗਾ ਵਪਾਰੀਆਂ ਦਾ?
ਦੇਖੋ, ਟ੍ਰੇਡ ਨੂੰ ਬਹੁਤ ਬੂਸਟ ਮਿਲਦਾ ਹੈ ਜੀ। ਜਦੋਂ ਪ੍ਰਾਈਸਿਸ ਇੱਕ ਸਰਟਨ ਕੈਟਾਗਰੀ ਦੇ ਵਿੱਚ ਅਚੀਵੇਬਲ ਹੁੰਦੀਆਂ ਤਾਂ ਉਹ ਡਾਇਰੈਕਟਲੀ ਪ੍ਰੋਪੋਰਸ਼ਨਲ ਹੈ to the amount of sales. ਜਦੋਂ ਸੇਲਸ ਵੱਧਦੀਆਂ, ਫਿਰ ਆਫ ਕੋਰਸ ਬਿਜ਼ਨਸਮੈਨ ਤਾਂ ਉਹਦੇ ਨਾਲ ਖੁਸ਼ ਹੁੰਦਾ ਹੀ ਹੈ। ਹਾਂਜੀ।
ਸੇਲਸ ਵਧਣ ਦੀ ਤੁਸੀਂ ਗੱਲ ਕਰ ਰਹੇ ਹੋ। ਸਰ, ਤੁਸੀਂ ਕੁਝ ਸੁਜੈਸ਼ਨ ਦੇਣੇ ਚਾਹ ਰਹੇ ਸੀ ਗਵਰਨਮੈਂਟ ਨੂੰ ਜਿਹਦੇ ਨਾਲ ਨਾ ਸਿਰਫ ਵਪਾਰੀ ਵਰਗ ਨੂੰ ਬਲਕਿ ਦੇਸ਼ ਦੀ ਇਕਨੋਮੀ ਵੀ ਬੂਸਟ ਹੋ ਸਕਦੀ ਹੈ।
ਜੀ ਬਿਲਕੁਲ ਜੀ, ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਵੀ ਚੰਡੀਗੜ੍ਹ ਰਹਿੰਦੇ ਹਾਂ ਜਿੱਥੇ ਇੱਕ ਇੰਟਰਨੈਸ਼ਨਲ ਏਅਰਪੋਰਟ ਬਣ ਚੁੱਕਿਆ ਹੈਗਾ। ਔਰ ਤੁਸੀਂ ਜਾਣਦੇ ਹੋ ਅੱਜ ਚੰਡੀਗੜ੍ਹ ਦੇ ਅੰਦਰ, ਮੈਂ ਗੱਲ ਕਰਾਂ ਚੰਡੀਗੜ੍ਹ, ਹਰਿਆਣਾ, ਪੰਜਾਬ, ਹਿਮਾਚਲ ਦਾ ਬਿਲਕੁਲ ਸੈਂਟਰ ਪੈਂਦਾ ਹੈਗਾ ਜਿੱਥੇ ਇੱਕ ਇੰਟਰਨੈਸ਼ਨਲ ਏਅਰਪੋਰਟ ਹੈ। ਬਟ ਅਸੀਂ ਚਾਹੁੰਦੇ ਹਾਂ ਕਿ ਇਸ ਜਿੱਥੇ ਮੈਕਸਿਮਮ NRI Chandigarh ਜੇ ਨੀਅਰ ਅਬਾਊਟ ਏਰੀਆਸ ਤੋਂ ਜਾਂਦੇ ਹੈ, ਬਹੁਤ ਸਾਰੀ ਇੰਟਰਨੈਸ਼ਨਲ ਫਲਾਈਟਸ ਹੈ। ਜੇ ਮੈਂ ਗੱਲ ਕਰਾਂ, ਅਸੀਂ ਕੈਨੇਡਾ ਦੀ ਗੱਲ ਕਰੀਏ, UK ਦੀ ਗੱਲ ਕਰੀਏ, USA ਦੀ ਗੱਲ ਕਰੀਏ, ਇੱਥੇ ਡਾਇਰੈਕਟ ਫਲਾਈਟਸ ਹੋਣੀ ਚਾਹੀਦੀਆਂ, ਕਿਉਂਕਿ ਇੱਥੋਂ ਦਿੱਲੀ ਅਪ ਐਂਡ ਡਾਊਨ ਜਿਹੜਾ ਇੱਕ ਕੰਬਰਸਮ ਜੌਬ ਹੈਗਾ।
ਦੂਸਰੀ ਗੱਲ ਹੈਗੀ ਵੀ ਅੱਜ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀ ਅਸੀਂ ਕੰਟਰੀ ਜਦੋਂ ਬਾਹਰ ਵਾਪਸ ਅਸੀਂ ਆਉਂਦੇ ਹਾਂ ਤੇ ਉੱਥੇ ਇੱਕ ਵੈਟ ਰਿਫੰਡ ਦਾ ਕਾਊਂਟਰ ਹੁੰਦਾ ਹੈ, ਬਟ ਇੰਡੀਆ ਜੇ ਚੰਡੀਗੜ੍ਹ ਦੀ ਗੱਲ ਕਰੀਏ, ਇਸ ਤਰ੍ਹਾਂ ਦੇ ਕੋਈ GST refund ਦਾ ਆਪਸ਼ਨ ਨਹੀਂ ਹੈਗੀ। ਅਗਰ ਅਸੀਂ ਇਕਨੋਮੀ ਨੂੰ ਬੂਸਟ ਕਰਨਾ ਹੈਗਾ, ਬਿਜ਼ਨਸ ਨੂੰ ਪ੍ਰਮੋਟ ਕਰਨਾ ਹੈ, ਤੇ ਇੱਥੇ ਇੱਕ GST refund ਦਾ ਆਪਸ਼ਨ ਹੋਣੀ ਚਾਹੀਦੀ ਹੈਗੀ ਤਾਂ ਕਿ ਜਿਹੜਾ ਕਸਟਮਰ ਜ਼ਿਆਦਾ ਤੋਂ ਵੱਧ ਤੋਂ ਵੱਧ ਪਰਚੇਸਿੰਗ ਕਰਕੇ ਜਾਏ। ਤੀਸਰੀ ਮੈਂ ਗੱਲ ਕਰਨਾ ਚਾਹਾਂਗਾ ਕਿ ਨਾਰਮਲੀ ਮਾਰਕੀਟ ਅੱਜ ਇਸ ਟਾਈਮ ਜਿਹੜਾ ਟ੍ਰੈਂਡ ਹੈਗਾ ਵੀ 2 ਲੱਖ ਤੋਂ ਉੱਪਰ ਤੁਸੀਂ ਕੈਸ਼ ਟ੍ਰਾਂਜੈਕਸ਼ਨ ਨਹੀਂ ਕਰ ਸਕਦੇ। ਬਹੁਤ ਅੱਛੀ ਪਾਲਿਸੀ ਹੈ, ਬਟ ਅਗਰ ਮੈਂ ਜਿਸ ਤਰ੍ਹਾਂ ਆਪਣੀ ਟ੍ਰੇਡ ਦੀ ਗੱਲ ਕਰੀਏ, ਬਹੁਤ ਸਾਰੀ ਚੀਜ਼ਾਂ ਇਸ ਤਰ੍ਹਾਂ ਦੀਆਂ, ਜੇ ਇਸ ਤਰ੍ਹਾਂ ਮਤਲਬ ਗੋਲਡ ਦੀ ਗੱਲ ਕਰੀਏ, ਅੱਜ 70,000 ਤੋਂ ਕ੍ਰਾਸ ਕਰ ਚੁੱਕਿਆ ਹੈ ਔਰ 30 ਗ੍ਰਾਮ ਤੇ ਸਾਡਾ ਜਿਹੜਾ 2 ਲੱਖ ਰੁਪਏ ਅਮਾਉਂਟ ਕ੍ਰਾਸ ਹੋ ਜਾਂਦੀ ਹੈ। ਔਰ ਜੇ NRI ਸਾਨੂੰ ਕੈਸ਼ ਪੇਮੈਂਟ ਕਰਦਾ ਹੈ 2 ਲੱਖ ਤੋਂ ਨੀਚੇ, ਉਹਦੀ ਪਰਚੇਸਿੰਗ ਪਾਵਰ ਪੂਰੀ ਕੰਪਲੀਟ ਨਹੀਂ ਹੋ ਪਾਉਂਦੀ। ਜੇ ਉਹ ਪਲਾਸਟਿਕ ਮਨੀ ਯੂਜ਼ ਕਰਦਾ ਹੈ, ਉਸ ਕੇਸ ਦੇ ਅੰਦਰ ਅੱਜ ਮਨੀ ਜਿਹੜੀ, ਸੌਰੀ, ਕਰੰਸੀ ਕਨਵਰਸ਼ਨ ਚਾਰਜਿਸ ਹੈ, ਉਹ ਬਹੁਤ ਹੈਵੀ ਹੈ। ਜਾਂ ਤਾਂ ਉਹ ਕਸਟਮਰ ਨੂੰ ਬੀਅਰ ਕਰਨੇ ਪੈਂਦੇ ਹੈ ਜਾਂ ਵਪਾਰੀ ਨੂੰ ਬੀਅਰ ਕਰਨੇ ਪੈਂਦੇ ਹੈ। ਅੱਗੇ ਕਿਸੇ ਨਾ ਕਿਸੇ ਰੀਜ਼ਨ ਕਰਕੇ ਡੀਮੋਰਲਾਈਜ਼ ਹੋ ਜਾਂਦਾ ਪਰਚੇਸਿੰਗ ਹੁੰਦਾ। ਜੇ ਜਿੰਨੀ ਸਹੂਲਤਾਂ ਅਸੀਂ ਦਿਆਂਗੇ NRIs ਨੂੰ, ਉਹਦੇ ਕਰਕੇ ਸਾਡੀ ਇੱਕ ਇਕਨੋਮੀ ਤੋਂ ਗਰੋਥ ਮਿਲੇਗੀ, ਬਿਜ਼ਨਸ ਵਧੇਗਾ, ਟੈਕਸ ਸਟਰਕਚਰ ਬੈਟਰ ਮਿਲੇਗਾ ਤੇ ਇਹ ਚੀਜ਼ ਜਿਹੜਾ ਇੱਕ ਬਹੁਤ ਬੈਨੀਫਿਟ ਵਾਲੀ ਗੱਲ ਹੋਏਗੀ। ਬਾਕੀ ਜਿਹੜੀ GST ਦੀ ਗੱਲ ਕਰ ਰਹੇ ਸੀ ਕਿ ਹਾਂ, ਨੋ ਡਾਊਟ GST ਦੇ ਨਾਲ ਵੀ ਜਿਹੜਾ ਇੱਕ ਬਹੁਤ ਅੱਛਾ ਬੈਨੀਫਿਟ ਮਿਲਦਾ ਹੈਗਾ। GST ਜਿੰਨਾ ਲੈਸ ਹੋਏਗਾ, ਉਨੀ ਜ਼ਿਆਦਾ ਬਿਲਿੰਗ ਹੋਏਗੀ। ਇੱਕ ਤੁਸੀਂ ਹੋਰ ਅੱਗੇ ਸੁਣਿਆ ਹੋਏਗਾ, ਆਮ ਤੌਰ ਤੇ ਸੁਣਨ ਨੂੰ ਮਿਲਦਾ ਹੈਗਾ ਵੀ ਏਅਰਪੋਰਟ ਤੋਂ ਬਾਹਰ ਦੁਬਈ ਤੋਂ ਫਲਾਈਟ ਜਾਂ ABC6 ਜਗ੍ਹਾ ਤੋਂ ਫਲਾਈਟ ਆਈ ਔਰ ਆ ਤੇ ਗੋਲਡ ਫੜਿਆ ਗਿਆ। ਉਹਦਾ ਅੱਜ ਰੀਜ਼ਨ ਇਹ ਹੈਗਾ ਵੀ ਅੱਜ ਕਸਟਮ ਡਿਊਟੀ ਔਰ ਟੈਕਸਿਸ ਮਿਲਾ ਕੇ, ਜੇ ਮੈਂ ਕਸਟਮ ਡਿਊਟੀ ਡਾਇਰੈਕਟ ਗੱਲ ਕਰਾਂ ਤਾਂ ਕਸਟਮ ਡਿਊਟੀ ਡਾਇਰੈਕਟਲੀ 10% ਹੈ, 5% ਐਗਰੀਕਲਚਰ ਇਨਫਰਾਸਟ੍ਰਕਚਰ ਸੈਸ ਹੈ, ਪਲੱਸ 3% GST ਹੈ, ਯਾਨੀ ਅਪਰੋਕਸੀਮੇਟਲੀ 18% ਜੀ ਡਿਊਟੀ ਪੈ ਜਾਂਦੀ ਹੈ। ਜਿਹੜੀ ਅਸੀਂ ਗੋਲਡ ਦੀ ਗੱਲ ਕਰੀਏ, ਵੀ are not ਦਾ ਜਿਹੜੇ ਗੋਲਡ ਦੇ ਅਸੀਂ, we are not the price setter, we are the price takers। ਅਸੀਂ ਇੰਟਰਨੈਸ਼ਨਲ ਇੱਕ ਪ੍ਰਾਈਸ ਆਂਦਾ ਹੈਗਾ ਜਿਹਦੇ ਉੱਪਰ ਇੱਕ ਸਾਰੇ ਟੈਕਸਿਸ ਜੋੜ ਕੇ, custom duty, excise plus GST ਜੋੜ ਕੇ ਇੱਕ ਪ੍ਰਾਈਸ ਡਿਸਾਈਡ ਹੁੰਦਾ ਇੰਡੀਆ ਦੇ ਅੰਦਰ। ਜਦੋਂ ਇਹ ਗੈਪ ਵੱਧਦਾ ਹੈਗਾ, ਇਸੇ ਕਰਕੇ ਅੱਜ ਗ੍ਰੇ ਮਾਰਕੀਟ ਦੇ ਅੰਦਰ ਇਹ ਪ੍ਰੋਡਕਟ ਆ ਜਾਂਦਾ ਹੈਗਾ। ਅਸੀਂ ਚਾਹੁੰਦੇ ਜਿੰਨੇ ਆਰਗੇਨਾਈਜ਼ਡ ਵੇ ਦੇ ਅੰਦਰ ਸਿਸਟਮ ਕੰਮ ਹੋਏਗਾ, ਅਨਆਰਗੇਨਾਈਜ਼ਡ ਸੈਕਟਰ ਨੂੰ ਅਸੀਂ ਆਰਗੇਨਾਈਜ਼ ਲੈ ਕੇ ਆਉਣਾ ਚਾਹੁੰਦੇ ਹਾਂ। ਜਿੰਨਾ ਆਰਗੇਨਾਈਜ਼ ਲੈ ਕੇ ਆਵਾਂਗੇ, ਟੈਕਸ ਸਟਰਕਚਰ ਬੈਟਰ ਰਹੇਗਾ, ਇਕਨੋਮਿਕ ਗਰੋਥ ਮਿਲੇਗੀ, ਅਸੀਂ ਖੁੱਲ੍ਹ ਕੇ ਬਿਜ਼ਨਸ ਕਰ ਪਾਵਾਂਗੇ ਜੀ।
ਆਰਗੇਨਾਈਜ਼ ਸਟਰਕਚਰ ਦੀ ਸਰ ਗੱਲ ਕਰਦੇ ਨਜ਼ਰ ਆਏ ਨੇ। ਇਹ ਵੀ ਕਿਹਾ ਜਾ ਰਿਹਾ ਹੈ ਚੰਡੀਗੜ੍ਹ ਨੂੰ ਜਿਹੜਾ ਮੈਟਰੋ ਸਿਟੀ ਬਣਾਉਣ ਦੇ ਵੀ ਪ੍ਰੋਜੈਕਟਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਸ ਮੈਟਰੋ ਜੇਕਰ ਸਿਟੀ ਬਣਾਇਆ ਜਾਂਦਾ ਹੈ ਚੰਡੀਗੜ੍ਹ ਨੂੰ, ਉਹ ਪ੍ਰੋਜੈਕਟ ਬਣਾਇਆ ਜਾਂਦਾ ਹੈ ਇੱਥੇ, ਤਾਂ ਵਪਾਰੀਆਂ ਨੂੰ ਕੀ ਕੁਝ ਤੁਹਾਡੇ ਸੁਜੈਸ਼ਨ ਕੀ ਹੋਣਗੇ ਜਾਂ ਉਹਦੇ ਨਾਲ ਤੁਹਾਨੂੰ ਕੀ ਲੱਗਦਾ ਬੈਨੀਫਿਟ ਹੋਣਗੇ ਕੋਈ?
ਕਨੈਕਟੀਵਿਟੀ ਤਾਂ ਮੈਮ ਬਹੁਤ ਇੰਪੋਰਟੈਂਟ ਹੈ। ਲੋਕਲ ਟ੍ਰੈਫਿਕ ਹੈਪਹੈਜ਼ਰਡਸ ਨੂੰ ਦੇਖਦੇ ਹੋਏ, ਜਿਹੜਾ ਤੁਸੀਂ ਮੈਟਰੋ ਸਿਟੀ ਦੀ ਗੱਲ ਕਰ ਰਹੇ ਆ, ਮੈਟਰੋ ਐਜ਼ ਅ ਕਨਵੇਂਸ ਜਿਹਨੂੰ ਆਪਾਂ ਲੋਕਲ ਟਰੈਵਲ ਵਾਸਤੇ ਕਹਿ ਰਹੇ ਹਾਂ, ਉਹ ਪ੍ਰੋਜੈਕਟ ਫਾਰ ਮੈਨੀ ਰੀਜ਼ਨਸ ਚਲੋ ਡਿਲੇ ਹੋ ਗਿਆ, but it is required at the moment. ਉਹਦੇ ਨਾਲ ਕੀ ਹੈ ਕਿ ਜਿਹੜਾ ਇੱਕ ਤਾਂ ਟ੍ਰੈਫਿਕ ਵੱਧ ਰਿਹਾ ਹੈ ਇੰਨਾ, ਐਂਡ ਜਿਹੜੀ ਮੂਵਮੈਂਟ ਹੈ, ਜਿਹੜਾ ਪਹਿਲਾਂ 112 ਸਕੁਆਇਰ ਕਿਲੋਮੀਟਰ ਦਾ ਸਿਟੀ ਸੀਗਾ, ਵਿਚ ਵਾਸ ਪਲਾਨਡ ਅਰਲੀਅਰ, ਹੁਣ ਉਹਦਾ ਦਾਇਰਾ ਜ਼ੀਰਕਪੁਰ ਤੋਂ ਵੱਧ ਕੇ ਖਰੜ ਤੱਕ ਪਹੁੰਚ ਚੁੱਕਾ ਹੈ ਐਂਡ ਬੱਦੀ ਤੋਂ ਲੈ ਕੇ ਔਨ the other hand Banur ਤੱਕ ਸਾਰਾ ਕਵਰੇਜ ਕਰਨ ਵਾਸਤੇ ਇੱਕ ਐਸੀ ਸਾਨੂੰ ਮੋਡ ਆਫ ਕਨਵੇਂਸ ਦੀ ਜ਼ਰੂਰਤ ਹੈ, ਵਿਚ is metro train, ਠੀਕ ਹੈ ਨਾ, ਜਿਹੜੀ ਕਿ ਟਾਈਮ ਬਾਉਂਡ ਤਰੀਕੇ 'ਚ ਮਾਸਿਸ ਨੂੰ ਟਰੈਵਲ ਕਰਵਾ ਸਕੇ। ਤੇ ਆਫ ਕੋਰਸ ਜਦੋਂ ਰੀਚ ਵੱਧਦੀ ਹੈ, ਫਿਰ ਬਿਜ਼ਨਸ ਤਾਂ ਆਟੋਮੈਟਿਕਲੀ ਨਾਲ ਹੁੰਦਾ ਹੀ ਹੈ ਜੀ ਬੂਸਟ ਅਪ।
ਅੱਛਾ ਸਰ, 24 ਦੇ ਇਲੈਕਸ਼ਨ ਆ ਰਹੇ ਨੇ, ਤਮਾਮ ਪਾਰਟੀਆਂ ਬੜੇ ਬੜੇ ਵੱਡੇ ਵਾਅਦੇ ਕਰਦੀਆਂ ਨਜ਼ਰ ਆ ਰਹੀਆਂ ਨੇ, ਬੜੇ ਵੱਡੇ ਵੱਡੇ ਦਾਅਵੇ ਕਰਦੀਆਂ ਨਜ਼ਰ ਆ ਰਹੀਆਂ ਨੇ। ਸਰ, ਅਗਰ ਮੈਂ ਗੱਲ ਕਰਾਂ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਮਹਿਲਾਵਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਗਰੀਬ ਲੋਕ ਨੇ ਉਹਨਾਂ ਨੂੰ ਖੁਸ਼ ਕਰਨ ਦੇ ਲਈ ਕਈ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ। ਵਪਾਰੀਆਂ ਦੇ ਲਈ ਕੁਝ ਕੋਈ ਖੁਸ਼ਖਬਰੀ ਹੁਣ ਤੱਕ ਮਿਲੀ ਕਿਸੇ ਦੇ ਮੈਨੀਫੈਸਟੋ ਦੇ ਵਿੱਚ?
व्यापारियों के लिए तो अभी तक कोई खुशखबरी नहीं है। हम लोग स्मार्ट सिटी में हैं। हम चाहते हैं कि there should be proper law and order, proper sanitation, proper parking slots। ये चीज़ें है नहीं है। इससे बिजनेस बूस्ट होता है, इससे बिजनेस कम होता है and we are fully dependent on our business। तो ये चीज़ें we expect कि हमें रिफाइंड वे में मिलें, जिससे हम लोग, हमारा बिजनेस बूस्ट हो। We have the only livelihood this issue, तो we want कि there should be refined structure। इतने अच्छे शहर में बैठे हैं तो फैसिलिटीज़ तो होनी चाहिए।
ਬੜੀ ਸੋਹਣੀ ਗੱਲ ਕੀਤੀ ਕਿ ਇੰਨੇ ਸੋਹਣੇ ਸ਼ਹਿਰ ਦੇ ਵਿੱਚ ਬੈਠੇ ਆ, ਸਿਟੀ ਬਿਊਟੀਫੁਲ ਇਸ ਸ਼ਹਿਰ ਨੂੰ ਕਿਹਾ ਜਾਂਦਾ ਹੈ। ਯੂਟੀ ਹੈ ਸਰ, ਯੂਟੀ ਦੇ ਵਿੱਚ ਬਹੁਤ ਸਾਰੀ ਆਪਦੇ ਆਪ ਦੇ ਵਿੱਚ ਇੱਕ ਖਾਸੀਅਤ ਹੋ ਜਾਂਦੀ ਹੈ ਜਦੋਂ ਹਨਾ ਯੂਟੀ ਦੀ ਅਸੀਂ ਗੱਲ ਕਰਦੇ ਹਾਂ, ਅਸੀਂ ਯੂਟੀ ਦੇ ਵਿੱਚ ਬੈਠੇ ਹੋਏ ਹਾਂ, ਤੇ ਫਿਰ ਵੀ ਵਪਾਰੀਆਂ ਦੇ ਲਈ ਜਿਵੇਂ ਸਰ ਨੇ ਗੱਲ ਕੀਤੀ ਕਿ ਹਾਂ, ਲਾਅ ਐਂਡ ਆਰਡਰ the situation, ਉਹਦਾ ਵੀ ਸਿੱਧਾ ਇੰਪੈਕਟ ਪੈਂਦਾ, ਪਾਰਕਿੰਗ ਦੀ ਸਮੱਸਿਆ ਦੀ ਗੱਲ ਕਰ ਰਹੇ।
ਜੀ, ਬਹੁਤ ਅੱਛੀ ਗੱਲ ਕਹੀ ਤੁਸੀਂ। ਜਿਹੜੀ ਯੂਟੀ ਦੀ ਗੱਲ ਕਹੀ ਹੈ, ਮੈਂ ਦੁਬਾਰਾ ਦੁਹਰਾਉਣਾ ਚਾਹਾਂਗਾ ਕਿ ਇੱਕ ਯੂਟੀ ਹੋਣ ਦਾ ਇੱਕ ਬੜਾ ਬੈਨੀਫਿਟ ਹੈਗਾ ਵੀ ਜਿਹੜਾ ਸਾਡਾ ਇੱਥੇ ਕੋਈ ਵੀ ਰਿਪਰੈਜ਼ੈਂਟੇਟਿਵ ਹੈ, ਇਸ ਸੈਂਟਰ ਦੇ ਅੰਡਰ ਆਉਂਦਾ ਹੈਗਾ ਤੇ ਸਾਡੀ ਜਿਹੜੀ ਡਾਇਰੈਕਟ ਗੱਲ ਹੈ ਕਿ ਸੈਂਟਰ ਤੇ ਪਹੁੰਚਾਈ ਜਾ ਸਕਦੀ ਹੈ। ਤੇ ਜਿਹਨਾਂ ਨੇ ਗੱਲ ਕਹੀ ਹੈ ਜੀ ਸਰ, ਤੁਸੀਂ ਪਹਿਲਾਂ ਵੀ ਗੱਲ ਕੀਤੀ ਵੀ ਬਹੁਤ ਅੱਛਾ ਟੈਕਸ ਪੇ ਕਰ ਰਹੇ ਹਾਂ, ਤੇ ਨਾਰਮਲੀ ਹਰ ਇੱਕ ਬਿਜ਼ਨਸਮੈਨ ਟੈਕਸ ਪੇ ਕਰਨਾ ਚਾਹੁੰਦਾ ਹੈ ਔਰ ਪੇ ਕਰ ਵੀ ਰਿਹਾ। ਅੱਜ ਇਕਨੋਮੀ ਨੂੰ ਬੂਸਟ ਕਰਨ ਵਾਸਤੇ ਬਹੁਤ ਅੱਛੇ ਅੱਛੇ ਹੈਵੀ ਟੈਕਸ ਪੇਅਰ ਹੈਗੇ, ਮਾਰਕੀਟ ਦੇ ਅੰਦਰ ਹੈਗੇ। ਅੱਜ ਮੈਂ ਕਹਿੰਦਾ ਵੀ ਉਹਨਾਂ ਨੂੰ ਤੁਸੀਂ ਇੱਕ ਆਨਰ ਕਰਨਾ ਚਾਹੀਦਾ ਹੈ ਕਿ ਜਿਹੜੇ ਬਹੁਤ ਅੱਛਾ ਟੈਕਸ ਪੇ ਕਰ ਰਹੇ ਹੈ। ਉਹਦਾ ਬੈਨੀਫਿਟ ਇਹ ਹੁੰਦਾ ਵੀ ਤੁਸੀਂ ਅੱਜ ਤੁਸੀਂ ਗੱਲ ਜਿਸ ਤਰ੍ਹਾਂ ਕਰ ਰਹੇ ਹੋ, ਕੋਈ ਵੀ ਅੱਛਾ ਕੰਮ ਕਰਦਾ ਹੈ ਤੇ ਉਹਨੂੰ ਆਊਟ ਆਫ ਦਾ ਵੇ ਕੁਝ ਬੈਨੀਫਿਟ ਮਿਲਦਾ ਹੈ ਜਾਂ ਆਊਟ ਆਫ ਦਾ ਵੇ ਜੇ ਸੀਰੀਜ਼, ਮਤਲਬ ਵਿਦਆਊਟ ਐਨੀ ਲਾਈਨ ਲੱਗੇ ਤੁਹਾਨੂੰ, ਜਿਸ ਤਰ੍ਹਾਂ ਕਿ ਅੱਛੇ ਤੁਸੀਂ ਪ੍ਰਾਈਵੇਟ ਬੈਂਕ ਜਾਂਦੇ ਹੋ, ਜੇ ਹਾਈ ਵੈਲਿਊ ਅਕਾਊਂਟਸ ਹੋਲਡਰਸ ਹੈਗੇ, ਕੁਝ ਉਹਨੂੰ ਐਕਸਟਰਾ ਬੈਨੀਫਿਟਸ ਮਿਲਦੇ ਹੈਗੇ। ਅਸੀਂ ਕਹਿੰਦੇ ਜਿਹੜੇ ਹਾਈ ਟੈਕਸ ਪੇਅਰ ਹੈ, ਉਹਨੂੰ ਐਕਸਟਰਾ ਬੈਨੀਫਿਟਸ ਮਿਲਣਗੇ। ਉਹਦੇ ਨਾਲ ਕੀ ਹੋਏਗਾ? ਜਿਹੜਾ ਲੋ ਟੈਕਸ ਪੇ ਕਰਦੇ ਹੈਗੇ ਆ, ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਜੋਸ਼ ਆਏਗਾ ਵੀ ਅਸੀਂ ਵੱਧ ਤੋਂ ਵੱਧ ਅਸੀਂ ਟੈਕਸ ਪੇ ਕਰੀਏ। ਤੇ ਮਤਲਬ ਇੱਕ ਇਹ ਵੀ ਇੱਕ ਤਰੀਕਾ ਹੈਗਾ, ਜੇ ਜਿੰਨਾ ਤੁਸੀਂ ਬੈਨੀਫਿਟਸ ਹਾਈ ਟੈਕਸ ਪੇਅਰਸ ਨੂੰ ਦਿਓਗੇ ਤੇ ਨੀਚੇ ਵਾਲੇ ਆਦਮੀ ਨੂੰ ਜੋਸ਼ ਆਏਗਾ ਕਿ ਮੈਂ ਵੱਧ ਤੋਂ ਵੱਧ ਉਸ ਨੂੰ ਟੈਕਸ ਦਿਆਂ ਔਰ ਮੈਨੂੰ ਵੀ ਉਹ ਵੈਸਾ ਬੈਨੀਫਿਟ ਮਿਲੇ ਵੀ ਜੋ ਬਾਕੀਆਂ ਨੂੰ ਮਿਲ ਰਿਹਾ ਹੈਗਾ। ਤੇ ਮੇਰੀ ਇਹ ਸੁਜੈਸ਼ਨ ਹੈ ਕਿ ਵੀ ਇਹਨੂੰ ਵੀ ਪ੍ਰਮੋਟ ਕੀਤਾ ਜਾਣਾ ਚਾਹੀਦਾ ਹੈਗਾ, ਬਟ ਇਹਦੇ ਨਾਲ ਨਾਲ ਜੋ ਬਾਕੀ ਫੈਸਿਲਿਟੀਜ਼ ਮਾਰਕੀਟ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ, ਜੋ ਬਾਕੀ ਤੁਹਾਨੂੰ ਦੱਸ ਰਹੇ ਹਾਂ ਤੁਹਾਨੂੰ, ਜੇ ਉਹਦੇ ਉੱਪਰ ਧਿਆਨ ਦਿੱਤਾ ਜਾਏ ਤਾਂ ਬਹੁਤ ਅੱਛੀ ਗੱਲ ਹੈਗੀ।
ਜੀ।
ਅੱਛਾ ਸਰ, ਪੰਜਾਬ ਦੀ ਰਾਜਧਾਨੀ ਹੈ ਚੰਡੀਗੜ੍ਹ। ਪੰਜਾਬ ਸਰਕਾਰ ਦੀ ਗੱਲ ਕੀਤੀ ਜਾਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ ਇੰਡਸਟਰੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਲੈ ਕੇ ਆਉਣ ਦੇ ਲਈ। ਉਸੇ ਤਰੀਕੇ ਦਾ ਯੂਟੀ ਦੇ ਵਿੱਚ ਲੱਗਦਾ ਹੈ ਕਿ ਜਿਹੜੀ ਇੰਡਸਟਰੀ ਹੈ ਉਸ ਨੂੰ ਸੰਭਾਲਣ ਦੀ ਕੋਈ ਕੋਸ਼ਿਸ਼ ਹੋ ਰਹੀ ਹੈ ਜਾਂ ਇੱਥੇ ਹੋਰ ਬੂਸਟ ਕਰਨ ਦੀ ਕੋਈ ਗੱਲ ਹੋ ਰਹੀ ਹੈ?
ਮੈਂ ਸਮਝਦਾ ਹਾਂ ਇੱਥੇ ਜਿਹੜੀ ਇਸ ਚੀਜ਼ ਦੀ ਬਹੁਤ ਹੀ ਕਮੀ ਹੈ। ਜਿਹੜੀ ਇੰਡਸਟਰੀ ਤਾਂ ਸਾਡੀ, ਅਸੀਂ ਜਿੰਨੀ ਵੀ ਇੰਡਸਟਰੀ ਹੈ, ਜਿੰਨਾ ਵੀ ਜੋ ਮੈਂ ਦੇਖਦਾ ਕਿ ਸਾਡੀ ਸਾਰੀ ਜਿਹੜੀ ਇੰਡਸਟਰੀ ਆ ਉਹ ਪੰਜਾਬ ਨਾਲ ਸਰਾਊਂਡਿੰਗ ਜਿਹੜੇ ਸਾਡੇ ਸਿਟੀ ਆ, ਟਰਾਈ ਸਿਟੀ ਦੇ ਵਿੱਚ ਸਾਰੀ ਮੂਵ ਹੋ ਰਹੀ ਆ। ਉਹਦੀ ਵਜ੍ਹਾ ਇਹ ਆ ਕਿ ਸਾਡਾ ਜਿਹੜਾ ਟੈਕਸ ਸਟਰਕਚਰ ਜਾਂ ਸਮਝ ਲਓ ਜਾਂ ਜਿਹੜੀਆਂ ਵਾਇਲੇਸ਼ਨਸ ਹੈਗੀਆਂ ਨੇ, ਇੱਥੇ ਵਾਇਲੇਸ਼ਨਸ ਦੀ ਇੱਕ ਬਹੁਤ ਵੱਡੀ ਇੱਕ ਸਮੱਸਿਆ ਹੈ, ਜਿਹੜੀ ਕਿ ਇੰਡਸਟਰੀ ਨੂੰ, ਇੰਡਸਟਰੀ ਔਰ ਇਹ ਜਿਹੜੇ ਸ਼ੋਰੂਮਸ ਦੇ ਵਿੱਚ ਛੋਟੀ ਛੋਟੀਆਂ ਗੱਲਾਂ ਦੇ ਉੱਤੇ ਵਾਇਲੇਸ਼ਨਸ ਹੈ, ਇੰਸਪੈਕਟਰਸ ਆ ਕੇ ਉਤਨੇ ਨੇ। ਇਸ ਤਰ੍ਹਾਂ ਇਹ ਉੱਥੇ ਜਿਹੜੀਆਂ ਉਹ ਇਹ ਚੀਜ਼ਾਂ ਦੀ ਬੜੀ ਫੈਸਿਲਿਟੀ ਹੈਗੀ ਆ ਤੇ ਸਾਰੀ ਇੰਡਸਟਰੀ, ਮੈਨੂਫੈਕਚਰਿੰਗ ਤੇ ਟ੍ਰੇਡਿੰਗ ਜਿੰਨਾ ਵੀ ਉਹ ਹੋ ਰਿਹਾ, ਇਹ ਸਾਰਾ ਮੂਵ ਹੋ ਰਿਹਾ ਨਾਲ ਟਰਾਈ ਸਿਟੀ ਨਾਲ ਦੇ ਸਿਟੀ ਦੇ ਵਿੱਚ। ਤੇ ਇਹ ਗਵਰਨਮੈਂਟ ਨੂੰ ਇਸ ਦੇ ਬਾਰੇ ਵੀ ਸੋਚਣਾ ਚਾਹੀਦਾ ਹੈ। ਤੇ ਸਾਰੀ ਇੰਡਸਟਰੀ ਏਰੀਆ ਖਾਲੀ ਹੋ ਗਿਆ, ਉੱਥੇ ਸਾਰੀ ਟ੍ਰੇਡਿੰਗ ਸ਼ੁਰੂ ਹੋ ਗਈ। ਜਿੱਥੇ ਮੈਨੂਫੈਕਚਰਿੰਗ ਹੁੰਦੀ ਸੀ, ਉੱਥੇ ਸਾਰੀ ਹੁਣ ਟ੍ਰੇਡਿੰਗ ਸ਼ੁਰੂ ਹੋ ਗਈ, ਮੈਨੂਫੈਕਚਰਿੰਗ ਖਤਮ ਹੋ ਗਈ। ਇਹ ਚੀਜ਼ਾਂ ਵੀ ਬਹੁਤ ਸਾਰੀਆਂ ਜਿਹੜੀਆਂ ਕਿ ਮੈਂ ਸਮਝਦਾ ਇਹ ਜ਼ਰੂਰੀ ਹੈ ਸਿਟੀ ਦੇ ਲਈ। ਇੱਕ ਮੈਨੂਫੈਕਚਰਿੰਗ ਅੱਛੇ ਯੂਨਿਟ ਹੋਣੇ ਵੀ ਬੜੇ ਜ਼ਰੂਰੀ ਹੈ। ਬਾਕੀ ਟ੍ਰੇਡਿੰਗ ਦਾ ਜਿਹੜਾ ਹੈ, ਟ੍ਰੇਡਿੰਗ ਦੇ ਵਾਸਤੇ ਵੀ ਜਿਹੜੀ ਹੈਗੀਆਂ ਨੇ ਫੈਸਿਲਿਟੀ, ਇਨਫਰਾਸਟ੍ਰਕਚਰ ਜਿੰਨਾ ਅੱਛਾ ਹੋਏਗਾ ਉਨਾ ਹੀ ਕਨੈਕਟੀਵਿਟੀ ਹੋਏਗੀ। EMPLOYEES ਹੈ ਸਾਈਡਾਂ ਤੋਂ, ਹੁਣ ਚੰਡੀਗੜ੍ਹ ਤੋਂ EMPLOYEES ਸਾਨੂੰ ਸ਼ਾਪਕੀਪਰ ਜਾਂ ਇੰਡਸਟਰੀ ਵਾਸਤੇ ਇਹ ਹੁੰਦੀਆਂ ਨੇ, ਉਹ ਜੇ ਕੋਈ ਇਸ ਤਰ੍ਹਾਂ ਮੈਟਰੋ ਦਾ ਜਾਂ ਹੋ ਜਾਏਗਾ, ਉਹ ਸਾਨੂੰ ਇੱਕ ਬੜੀ ਵੱਡੀ ਫੈਸਿਲਿਟੀ ਮਿਲ ਸਕਦੀ ਹੈ ਕਿ ਕਨੈਕਟੀਵਿਟੀ ਜਿੰਨੀ ਅੱਛੀ ਹੋਏਗੀ ਉਨਾ ਸਾਡਾ ਬਿਜ਼ਨਸ ਫਲੋਰਿਸ਼ ਕਰੇਗਾ।
ਜੀ, ਬੜੇ ਸੋਹਣੇ ਸੁਜੈਸ਼ਨ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਸਰ, ਹੁਣ ਤੱਕ 71 ਤੋਂ ਲੈ ਕੇ ਹੁਣ ਤੱਕ ਗੱਲ ਕਰਾਂ, ਸਮੇਂ ਸਮੇਂ ਤੇ ਬੜੇ MP ਬਣੇ, ਕਦੇ ਤੁਸੀਂ ਆਵਾਜ਼ ਨਹੀਂ ਆਪਣੀ ਚੱਕੀ ਕਿ ਸਾਨੂੰ ਆਹ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ, ਇਹਨਾਂ ਦਾ ਸੋਲੂਸ਼ਨ ਹੋਏ?
हम हर बार चाहते हैं कि कोई चीज़ हो। अब हम अब भी चाहते हैं कि जो ऑनरेबल MP यहाँ से इलेक्ट हो, उसकी पॉलिसी फ्रेंडली हो फॉर our worthy traders, जिससे बिजनेस बूस्ट होता है और फैसिलिटीज़ होती हैं, बाहर का कस्टमर आता है। तो these thing we want, we want a very friendly attitude from the honourable.
ਅੱਛਾ ਸਰ, ਕਿੱਦਾਂ ਦਾ MP ਚਾਹੁੰਦੇ ਹੋ ਯੂਟੀ ਦੇ ਲਈ? ਕਿੱਦਾਂ ਦਾ MP ਤੁਸੀਂ ਚਾਹੁੰਦੇ ਹੋ?
ਜਿਹੜਾ ਕਿ ਪੋਜ਼ਿਟਿਵ ਬ੍ਰੌਡ ਆਊਟਲੁੱਕ ਦੇ ਨਾਲ ਟ੍ਰੇਡਰਸ ਤੇ ਬਿਜ਼ਨਸ ਵਧਾਉਣ ਤੇ ਸਿਟੀ ਨੂੰ ਪਰਸਨਲੀ ਜਿਹੜਾ ਕਨੈਕਟਡ ਹੋਵੇ, ਜਿਹਦਾ ਇੰਟਰਸਟ ਹੋਵੇ ਸ਼ਹਿਰ ਨੂੰ to make it the number 1 city of India. ਦੇਖੋ, ਇਨਫਰਾਸਟ੍ਰਕਚਰ ਤਾਂ ਹੈ, this is the most planned city of India, ਠੀਕ ਹੈ ਨਾ?
ਇੰਡੀਪੈਂਡੈਂਟ ਇੰਡੀਆ ਦੀ ਓਨਲੀ ਪਲਾਨਡ ਸਿਟੀ ਸੀ, ਫਰਸਟ ਸਿਟੀ ਸੀਗੀ, ਰਾਈਟ? ਉਸੇ ਹਿਸਾਬ ਨਾਲ ਇਹਨੂੰ ਮੇਨਟੇਨ ਵੀ ਕੀਤਾ ਗਿਆ ਹੈ ਤੇ ਇਹਨੂੰ ਹੋਰ ਜੇ ਰੂਹ ਨਾਲ ਕੋਈ ਬੰਦਾ ਮਿਹਨਤ ਕਰੇਗਾ ਤਾਂ Chandigarh will be the best city of India.
ਕੀ ਲੱਗਦਾ, ਕੌਣ ਸਰ ਰੂਹ ਨਾਲ ਕਰ ਸਕਦਾ? ਜੇਕਰ ਮੌਜੂਦਾ ਮੈਂ ਕੈਂਡੀਡੇਟਸ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਤੇ ਇੰਡੀਆ ਦਾ ਤਾਂ ਕਾਂਗਰਸ ਦਾ ਤਾਂ ਅਲਾਈਅੰਸ ਹੈ, ਉਹਨਾਂ ਦਾ ਸਾਂਝਾ ਕੈਂਡੀਡੇਟ ਹੈ ਇੱਥੇ ਸੰਜੇ ਟੰਡਨ ਜੀ ਹੈਗੇ ਆ, ਬੀਜੇਪੀ ਤੋਂ ਹੈਗੇ ਆ ਮਨੀਸ਼ ਤਿਵਾੜੀ ਜੀ ਆ। ਕੀ ਲੱਗਦਾ ਹੈ, ਦੋਨਾਂ ਵਿੱਚੋਂ ਕਿਹੜਾ ਲੱਗਦਾ ਹੈ ਤੁਹਾਨੂੰ ਕਿ ਵਾਕਿਆ ਹੀ ਬੈਟਰਮੈਂਟ ਵੱਲ ਚੰਡੀਗੜ੍ਹ ਨੂੰ ਲੈ ਕੇ ਜਾ ਸਕਦਾ?
ਮੈਂ ਕਹਿਣਾ ਚਾਹਾਂਗਾ, ਇਹਨੂੰ ਪੋਲੀਟੀਕਲ ਮੁੱਦਾ ਨਾ ਲੈ ਕੇ ਜੇ ਇਹਨੂੰ ਇੱਕ ਇਹ ਕਿਹਾ ਜਾ ਸਕਦਾ ਹੈ, ਕਿਉਂਕਿ ਦੋਨੋਂ
ਦੋਨਾਂ ਨੂੰ ਸੁਜੈਸ਼ਨ ਕੀ ਦੇਣੀ ਚਾਹੋਗੇ, ਦੋਨਾਂ ਚੋਂ ਕੋਈ ਵੀ MP ਬਣਦਾ?
ਹਾਂ, ਤਾਂ ਮੈਂ ਉਹੀ ਗੱਲ ਕਰ ਰਿਹਾ, ਮੈਂ ਇਹਨੂੰ ਪੋਲੀਟੀਕਲ ਨਹੀਂ ਕਹਿ ਸਕਦੇ। ਬਾਕੀ ਕਿਉਂਕਿ ਅੱਜ ਇਸ ਇਕਨੋਮੀ ਦੇ ਅੰਦਰ ਜਾਂ ਇੰਡੀਆ ਦੇ ਗਰੋਥ ਦੇ ਅੰਦਰ ਹਰੇਕ ਦਾ ਆਪਣਾ ਆਪਣਾ ਰੋਲ ਐਂਡ ਰਿਸਪੌਂਸਿਬਿਲਟੀਜ਼ ਹੈਗੀਆਂ। ਅਸੀਂ ਜੇ ਆਪਣੇ ਜੋ ਟ੍ਰੇਡ ਨੂੰ ਅਪਲਿਫਟ ਕਰਨ ਵਾਸਤੇ ਜੋ ਸਾਡੀ ਸੁਜੈਸ਼ਨਸ ਹੈਗੀਆਂ, ਉਹ ਅਸੀਂ ਦੇਣਾ ਚਾਹੁੰਦੇ ਹਾਂ ਅਸੀਂ। ਬਾਕੀ ਜੋ ਗਵਰਨਮੈਂਟ ਦਾ ਕੰਮ ਔਰ ਗਵਰਨਮੈਂਟ ਦੀ ਪਾਲਿਸੀਜ਼, ਉਹ ਗਵਰਨਮੈਂਟ ਨੇ ਕਰਨੀ ਹੈ। ਅਸੀਂ ਕਹਿੰਦੇ ਵੀ ਜੋ ਵੀ ਇੱਥੋਂ ਇਲੈਕਟ ਹੋ ਕੇ ਜਾਏ, ਦੋਨੋਂ ਬਹੁਤ ਅੱਛੇ, ਸਾਰੇ ਬਹੁਤ ਅੱਛੇ ਹੁੰਦੇ ਆ, ਹਰੇਕ ਆਪਣੀ ਪੂਰੀ ਕੋਸ਼ਿਸ਼ ਕਰੇਗਾ। ਔਰ ਮੈਂ ਜਿਹੜੇ ਚੋਂ ਦੋਨੋਂ ਚੋਂ ਇਲੈਕਟ ਹੋ ਕੇ ਜੋ ਜਾਣ, ਸਾਡੀ ਸੁਜੈਸ਼ਨ ਜਿਹੜੀ ਹੈ ਉਹ ਡਾਇਰੈਕਟ ਸੈਂਟਰਲ ਗਵਰਨਮੈਂਟ ਨੂੰ ਪਹੁੰਚਣ, ਅਸੀਂ ਇਹੀ ਉਮੀਦ ਰੱਖਦੇ ਹਾਂ ਔਰ ਇਹੀ ਅਸੀਂ ਸੁਜੈਸ਼ਨ ਦੇਣ ਦੀ ਕੋਸ਼ਿਸ਼ ਕਰਦੇ ਰਹਾਂਗੇ।
ਅੱਛਾ ਸਰ, ਆਏ ਹੋਣਗੇ ਦੋਨੋਂ ਕੈਂਡੀਡੇਟਸ ਵੀ ਇੱਥੇ ਤੁਹਾਡੇ ਕੋਲੇ ਵੀ ਆਏ ਹੋਣਗੇ, ਕਿਉਂਕਿ ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਵੱਲੋਂ ਲੋਕਾਂ ਦੇ ਵਿੱਚ ਜਾ ਕੇ ਵਿਚਰਿਆ ਜਾ ਰਿਹਾ ਹੈ, ਤਾਂ ਕੋਈ ਤੁਹਾਡੇ ਲਈ, ਤੁਹਾਡੇ ਨਾਲ ਵੀ ਵਾਅਦੇ ਕੀਤੇ ਗਏ ਆ ਕੋਈ?
ਬਿਲਕੁਲ ਜੀ, ਵਾਅਦੇ ਤਾਂ ਸਾਰੇ ਹੀ ਕਰਦੇ ਨੇ। ਬਾਕੀ ਦੇਖੋ, ਹੁਣ ਉਹਦੇ ਆਪਣੀ ਇੱਕ ਮਾਨਸਿਕਤਾ ਹੈ, ਉਹਨਾਂ ਦੀ ਇੱਕ ਕੈਂਡੀਡੇਟ ਦੀ ਆਪਣੀ ਮਾਨਸਿਕਤਾ ਹੈ ਕਿ ਉਹ ਆਪਣੀ ਕਿ ਸਿੰਸੀਅਰਲੀ ਕਿੰਨਾ ਕੁ ਆਪਣੀ ਮਾਨਸਿਕਤਾ ਨੂੰ ਬਰੋਡ ਲੈ ਕੇ ਕਿੰਨਾ ਕੁ ਸਾਡੇ ਉਹਦੇ ਵਪਾਰੀਆਂ ਵਾਸਤੇ ਤੇ ਬਿਜ਼ਨਸ ਵਾਸਤੇ ਉਹ ਕਿੰਨਾ ਕੁ ਸਾਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਦੇਖੋ, ਜਿਹੜਾ ਸਭ ਤੋਂ ਵੱਡੀ ਗੱਲ ਹੈ, ਜਿੱਥੇ ਦਾ ਵੀ ਜੋ ਵੀ ਵਰਲਡ ਦਾ ਕਿਤੇ ਵੀ ਕਿਸੇ ਵੀ ਕੰਟਰੀ ਦੇ ਵਿੱਚ ਚਲੋ, ਜਿੱਥੇ ਇੰਡਸਟਰੀ, ਜਿੱਥੇ ਬਿਜ਼ਨਸ ਹੈ, ਉੱਥੇ ਹੀ ਟੈਕਸ ਕਲੈਕਸ਼ਨ ਹੈ, ਉੱਥੇ ਹੀ ਸਾਰਾ ਜਿੰਨੀ ਟੈਕਸ ਕਲੈਕਸ਼ਨ ਹੋਏਗੀ, ਜਿੰਨੀ ਕਨੈਕਟੀਵਿਟੀ ਹੋਏਗੀ, ਸਾਰਾ ਉਹ ਇਹ ਬਿਜ਼ਨਸ ਤੋਂ ਹੀ ਹੋਣੀ ਹੈ। ਤੇ ਅਸੀਂ because ਮੈਂ ਸਮਝਦਾ ਕਿ ਅਸੀਂ ਸਾਡੀ ਜਿਹੜੀ ਜਾਂ ਅਸੀਂ ਆਪਣੇ ਬਿਜ਼ਨਸ ਦੇ ਵਿੱਚ ਲੱਗੇ ਰਹਿੰਦੇ ਹਾਂ, ਹਰੇਕ ਬੰਦੇ ਨੂੰ ਆਪਣਾ ਬਿਜ਼ਨਸ ਹੈ। ਸਾਨੂੰ ਕੈਂਡੀਡੇਟ ਜਿਹੜਾ ਜ਼ਿਆਦਾ ਪ੍ਰੈਫਰੈਂਸ ਇਸ ਕਰਕੇ ਨਹੀਂ ਦਿੰਦੇ ਕਿਉਂਕਿ ਜਿੱਥੇ ਉਹਨਾਂ ਦੀ ਇੱਕ ਮਜਬੂਰੀ ਹੁੰਦੀ ਹੈ ਕਿ ਜਿੱਥੇ ਵੋਟ ਬੈਂਕ ਹੈ, ਉਹ ਉੱਥੇ ਹੀ ਜਾਂਦੇ ਨੇ, ਕਿਉਂਕਿ ਇੰਡੀਆ ਦਾ ਇਹ ਉਹਨਾਂ ਦਾ ਹੈ, ਜਿੱਥੇ ਵੋਟ ਬੈਂਕ ਉਹਨਾਂ ਨੂੰ ਜ਼ਿਆਦਾ ਹੈ ਉਹ ਹੈ। ਅਸੀਂ ਇਹ ਸਮਝਦੇ ਹਾਂ ਕਿ ਸਾਨੂੰ ਵਪਾਰੀਆਂ ਨੂੰ ਵੀ ਇਸ ਤਰ੍ਹਾਂ ਦੀ ਇੱਕ ਦੇਣੀ ਚਾਹੀਦੀ ਹੈ, ਤਰਜੀਹ ਦੇਣੀ ਚਾਹੀਦੀ ਹੈ, ਜਿਹਦੇ ਨਾਲ ਕਿ ਸਾਡਾ ਜਿੰਨਾ ਵੀ ਵਪਾਰ ਹੋਏਗਾ ਉਹਦੇ ਨਾਲ ਟੈਕਸ ਕਲੈਕਸ਼ਨ ਹੋਏਗੀ, ਜਿੰਨਾ ਮਤਲਬ ਉਹਦੇ ਟੈਕਸ ਕਲੈਕਸ਼ਨ ਦੇ ਨਾਲ ਹੀ ਸਿਟੀ ਦੀ ਡਿਵੈਲਪਮੈਂਟ ਹੈ।
ਜੀ, ਤਾਂ ਬਿਲਕੁਲ ਅੱਜ ਸੈਕਟਰ 35C ਦੀ ਇਨਰ ਮਾਰਕੀਟ ਦੇ ਵਿੱਚ ਪਹੁੰਚੇ ਸੀ, ਵਪਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਜਿਸ ਤਰੀਕੇ ਦੇ ਨਾਲ ਸਾਡੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਨੰਬਰ 1 ਦਾ ਜਿਹੜਾ ਹੈ ਨੰਬਰ 1 ਦੇਸ਼ ਬਣਾਉਣ ਦਾ ਜਿਹੜਾ ਇੱਕ ਸੁਪਨਾ ਵੇਖਿਆ ਭਾਰਤ ਨੂੰ, ਉਸ ਦੇ ਵਿੱਚ ਦੇਸ਼ ਦਾ ਹਰ ਇੱਕ ਨਾਗਰਿਕ ਜਿਹੜਾ ਉਹ ਆਪਣਾ ਯੋਗਦਾਨ ਪਾਉਂਦਾ ਹੈ ਤੇ ਉਸ ਦੇ ਵਿੱਚ ਵਪਾਰੀ ਵਰਗ ਵੀ ਆਉਂਦਾ ਹੈ, ਕਿਉਂਕਿ ਦੇਸ਼ ਦੀ ਇਕਨੋਮੀ ਨੂੰ ਜੇਕਰ ਉੱਪਰ ਲੈ ਕੇ ਜਾਣਾ ਹੈ ਤਾਂ ਉਸ ਦੇ ਵਿੱਚ ਵਪਾਰੀਆਂ ਦਾ ਬਹੁਤ ਅਹਿਮ ਯੋਗਦਾਨ ਹੈ। ਆਪਣੀਆਂ ਸਮੱਸਿਆਵਾਂ ਦੇ ਨਾਲ ਨਾਲ ਬਹੁਤ ਸਾਰੇ ਸੁਜੈਸ਼ਨ ਵੀ ਦਿੱਤੇ ਨੇ। ਖੈਰ, ਆਉਣ ਵਾਲਾ ਸਮਾਂ ਦੱਸੇਗਾ ਕਿ ਆਖਿਰਕਾਰ ਕੌਣ ਹੈ ਜਿਹੜਾ ਚੰਡੀਗੜ੍ਹ ਦਾ MP ਬਣਦਾ ਹੈ ਤੇ ਕੀ ਵਾਕਿਆ ਹੀ ਇਹਨਾਂ ਸੁਜੈਸ਼ਨਸ ਦੇ ਵੱਲ ਗੌਰ ਕੀਤਾ ਜਾਂਦਾ ਹੈ, ਧਿਆਨ ਦਿੱਤਾ ਜਾਂਦਾ ਹੈ। ਇਹ ਖੈਰ ਆਉਣ ਵਾਲਾ ਵਕਤ ਦੱਸੇਗਾ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।